ਬਹੁਤ ਵਾਰੀ ਤੁਸੀਂ ਸੁਣਿਆ ਹੋਵੇਗਾ ਕਿ ਬੰਦੇ ਨੂੰ ਜੇਕਰ ਕੋਈ ਮਾਰਦਾ ਹੈ ਤਾਂ ਉਹਦੇ ਦੁਸ਼ਮਣਾਂ ਤੋਂ ਪਹਿਲਾਂ ਉਹਨੂੰ ਉਹਦੇ ਆਪਣੇ ਹੀ ਮਾਰਦੇ ਨੇ, ਤੇ ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਸੱਚੀ ਘਟਨਾ ਹੈ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਸ਼ਹਿਰ ਪੈਂਦਾ ਹੈ ਅਬੋਹਰ, ਜਿੱਥੋਂ ਦਾ ਰਹਿਣ ਵਾਲਾ ਸੀ ਵਿਕਾਸ। ਵਿਕਾਸ ਜਿਹੜਾ ਸੀ ਉਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ, ਯਾਨੀ ਕਿ ਚਾਰ ਭੈਣ ਭਰਾ ਸਨ, ਤੇ ਇਹ ਆਪਣੇ ਮਾਂ-ਪਿਓ ਦੇ ਨਾਲ ਅਬੋਹਰ ਦੇ ਵਿੱਚ ਹੀ ਰਹਿ ਰਿਹਾ ਸੀ। ਵਿਕਾਸ ਦਾ ਤਲਾਕ ਹੋ ਚੁੱਕਿਆ ਸੀ। ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ ਇਹਦਾ ਫਿਰ ਤੋਂ ਇੱਕ ਤਲਾਕਸ਼ੁਦਾ ਔਰਤ ਦੇ ਨਾਲ ਵਿਆਹ ਕੀਤਾ ਜਾਂਦਾ ਹੈ, ਜਿਹਦੀ ਕਿ ਇੱਕ ਢਾਈ ਸਾਲ ਦੀ ਕੁੜੀ ਵੀ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਮੁੰਡੇ ਦਾ ਜਨਮ ਹੁੰਦਾ ਹੈ। ਵਿਆਹ ਕਰਨ ਤੋਂ ਬਾਅਦ ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗ ਪੈਂਦੇ ਨੇ। ਵਿਕਾਸ ਦੀ ਬਠਿੰਡੇ ਦੇ ਵਿੱਚ ਇੱਕ ਕੋਸਮੈਟਿਕ ਦੀ ਦੁਕਾਨ ਸੀ ਤੇ ਹੌਲੀ-ਹੌਲੀ ਵਿਕਾਸ ਨੇ ਬਠਿੰਡੇ ਦੇ ਵਿੱਚ ਹੀ ਆਪਣਾ ਮਕਾਨ ਵੀ ਬਣਾ ਲਿਆ ਸੀ, ਤੇ ਇਹ ਹੁਣ ਆਪਣੇ ਮਾਂ-ਪਿਓ ਨਾਲੋਂ ਵੱਖ ਹੋ ਕੇ ਬਠਿੰਡੇ ਦੇ ਵਿੱਚ ਹੀ ਰਹਿਣ ਲੱਗ ਪਿਆ ਸੀ। ਤੇ ਇੱਕ ਦੋ ਮਹੀਨੇ ਦੇ ਵਿੱਚ ਇਹ ਆਪਣੇ ਮਾਂ-ਪਿਓ ਨੂੰ ਮਿਲਣ ਵਾਸਤੇ ਅਬੋਹਰ ਜ਼ਰੂਰ ਜਾਂਦਾ ਸੀ। ਵਿਕਾਸ ਆਪਣੀ ਦੁਕਾਨ ਵਾਸਤੇ ਜਿਹੜਾ ਵੀ ਸਮਾਨ ਲਿਆਉਂਦਾ ਸੀ ਕੋਸਮੈਟਿਕ ਦਾ, ਉਹ ਜ਼ਿਆਦਾਤਰ ਦਿੱਲੀ ਤੋਂ ਹੀ ਲਿਆਉਂਦਾ ਸੀ, ਤੇ ਦਿੱਲੀ ਇਹਦਾ ਮਹੀਨੇ ਦੇ ਵਿੱਚ ਇੱਕ ਦੋ ਗੇੜਾ ਲੱਗਦਾ ਹੀ ਸੀ। ਦਿਨ ਸੀ ਅੱਠ ਫਰਵਰੀ ਦੋ ਹਜ਼ਾਰ ਪੱਚੀ ਦਾ, ਰਾਤ ਦੇ ਸਾਢੇ ਅੱਠ ਦਾ ਟਾਈਮ ਸੀ। ਵਿਕਾਸ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਉਹਨੇ ਦਿੱਲੀ ਜਾਣਾ ਹੈ ਸਮਾਨ ਲੈਣ ਵਾਸਤੇ। ਇਸ ਤੋਂ ਬਾਅਦ ਉਹ ਦਿੱਲੀ ਲਈ ਘਰੋਂ ਰਵਾਨਾ ਹੋ ਜਾਂਦਾ ਹੈ, ਪਰ ਜਿਸ ਤਰ੍ਹਾਂ ਹੀ ਰਾਤ ਦੇ ਡੇਢ ਦੋ ਦਾ ਟਾਈਮ ਹੁੰਦਾ ਹੈ ਤੇ ਵਿਕਾਸ ਦਾ ਫੋਨ ਉਹਦੀ ਪਤਨੀ ਨੂੰ ਆਉਂਦਾ ਹੈ ਕਿ ਉਹ ਕਹਿੰਦਾ ਹੈ ਕਿ ਮੈਨੂੰ ਕਿਸੇ ਨੇ ਕਿਡਨੈਪ ਕਰ ਲਿਆ, ਤੇ ਉਹ ਆਪਣੀ ਪਤਨੀ ਨੂੰ ਇਹ ਦੱਸਦਾ ਹੈ ਕਿ ਮੈਨੂੰ ਕੁਝ ਲੋਕਾਂ ਨੇ ਕਿਡਨੈਪ ਕਰ ਲਿਆ ਹੈ ਤੇ ਮੈਨੂੰ ਉਹ ਕੁੱਟ ਮਾਰ ਰਹੇ ਨੇ, ਮੈਨੂੰ ਕਿਤੇ ਉਹ ਲੈ ਕੇ ਜਾ ਰਹੇ ਨੇ, ਮੈਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਕਿਹੜੀ ਜਗ੍ਹਾ ਤੇ ਲੈ ਕੇ ਜਾ ਰਹੇ ਨੇ। ਤੇ ਇਸ ਤੋਂ ਬਾਅਦ ਵਿਕਾਸ ਦਾ ਫੋਨ ਸਵਿਚ ਆਫ ਹੋ ਜਾਂਦਾ ਹੈ। ਹੁਣ ਵਿਕਾਸ ਦੀ ਪਤਨੀ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ। ਉਹ ਆਪਣੇ ਸਹੁਰੇ ਘਰ ਵਾਲਿਆਂ ਨੂੰ ਫੋਨ ਕਰਦੀ ਹੈ, ਵਿਕਾਸ ਦੇ ਘਰਦਿਆਂ ਨੂੰ ਫੋਨ ਕਰਦੀ ਹੈ ਕਿ ਇੱਦਾਂ ਇੱਦਾਂ ਵਿਕਾਸ ਦਿੱਲੀ ਗਿਆ ਹੋਇਆ ਸੀ ਤਾਂ ਉਹਦਾ ਮੈਨੂੰ ਫੋਨ ਆਇਆ ਕਿ ਉਹ ਰਸਤੇ ਦੇ ਵਿੱਚੋਂ ਕਿਸੇ ਨੇ ਉਹਨੂੰ ਕਿਡਨੈਪ ਕਰ ਲਿਆ ਤੇ ਉਹ ਰੋ ਰਿਹਾ ਹੈ ਕਿ ਉਹਨੂੰ ਉਹ ਲੋਕ ਮਾਰ ਰਹੇ ਨੇ। ਵਿਕਾਸ ਦੇ ਹੁਣ ਘਰ ਵਾਲੇ, ਉਹਦੇ ਮਾਂ-ਪਿਓ, ਹੋਰ ਰਿਸ਼ਤੇਦਾਰ, ਆਂਢ ਗੁਆਂਢ ਸਾਰੇ ਜਾਣੇ ਪਰੇਸ਼ਾਨ ਹੋ ਜਾਂਦੇ ਨੇ ਤੇ ਇਹ ਹੁਣ ਯੋਜਨਾ ਬਣਾਉਂਦੇ ਨੇ ਕਿ ਦਿੱਲੀ ਜਾ ਕੇ ਵੇਖਿਆ ਜਾਵੇ। ਇਹ ਦਿੱਲੀ ਜਾਂਦੇ ਨੇ ਕਰੋਲ ਬਾਗ ਦੇ ਵਿੱਚ, ਉੱਥੇ ਜਾ ਕੇ ਛਾਣਬੀਨ ਕਰਦੇ ਨੇ, ਪਰ ਉੱਥੇ ਜਾ ਕੇ ਵੀ ਇਹਨਾਂ ਨੂੰ ਵਿਕਾਸ ਦਾ ਕੁਝ ਪਤਾ ਨਹੀਂ ਚੱਲਦਾ। ਫਿਰ ਇਹ ਦਿੱਲੀ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਜਾ ਕੇ ਵਿਕਾਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦੇ ਨੇ। ਹੁਣ ਪੁਲਿਸ ਥਾਣੇ ਵਾਲੇ ਵਿਕਾਸ ਦੀ ਕਾਲ ਡਿਟੇਲ, ਸੀਡੀਆਰ ਡਿਟੇਲ ਕੱਢਦੇ ਨੇ ਤੇ ਇਹ ਕੰਮ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਨੇ। ਜਦੋਂ ਸੀਡੀਆਰ ਡਿਟੇਲ ਨਿਕਲਦੀ ਹੈ ਤੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਵਿਕਾਸ ਦੀ ਜਿਹੜੀ ਲਾਸਟ ਲੋਕੇਸ਼ਨ ਸੀ ਉਹ ਲੁਧਿਆਣੇ ਦੀ ਆ ਰਹੀ ਸੀ। ਇਹ ਹੁਣ ਕਹਿੰਦੇ ਨੇ ਕਿ ਵਿਕਾਸ ਦੀ ਲਾਸਟ ਲੋਕੇਸ਼ਨ ਲੁਧਿਆਣੇ ਦੀ ਸੀ, ਇਸ ਕਰਕੇ ਤੁਸੀਂ ਲੁਧਿਆਣੇ ਜਾਓ ਤਾਂ ਉੱਥੇ ਜਾ ਕੇ ਇਹਦੀ ਰਿਪੋਰਟ ਲਿਖਵਾਓ। ਹੁਣ ਵਿਕਾਸ ਦੇ ਕੁਝ ਰਿਸ਼ਤੇਦਾਰ ਲੁਧਿਆਣੇ ਜਾਂਦੇ ਨੇ, ਪਰਿਵਾਰ ਦੇ ਕੁਝ ਮੈਂਬਰ ਬਠਿੰਡੇ ਚਲੇ ਜਾਂਦੇ ਨੇ। ਕੁਝ ਲੋਕ ਲੁਧਿਆਣੇ ਜਾ ਕੇ ਰਿਪੋਰਟ ਲਿਖਵਾਉਂਦੇ ਨੇ ਤੇ ਕੁਝ ਲੋਕ ਬਠਿੰਡੇ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਵਾਉਂਦੇ ਨੇ।
ਬਠਿੰਡੇ ਦੇ ਪੁਲਿਸ ਸਟੇਸ਼ਨ ਵਾਲੇ ਇਹਨਾਂ ਨੂੰ ਇਹ ਦੱਸਦੇ ਨੇ ਕਿ ਉਹਨਾਂ ਨੂੰ ਵਿਕਾਸ ਦੀ ਲਾਸ਼ ਰੋਹਤਕ ਦੇ ਇੱਕ ਪੁਲ ਥੱਲਿਓਂ ਮਿਲੀ ਹੈ, ਕਿਉਂਕਿ ਪੁਲਿਸ ਵਾਲੇ ਦੱਸਦੇ ਨੇ ਕਿ ਉਹਨਾਂ ਨੂੰ ਵਿਕਾਸ ਦੀ ਲਾਸ਼ ਦਸ ਤਰੀਕ ਨੂੰ ਮਿਲੀ ਸੀ। ਉਹਨਾਂ ਨੇ ਬਹੱਤਰ ਘੰਟਿਆਂ ਤੱਕ ਵੇਟ ਕੀਤਾ ਸੀ ਕਿ ਕੋਈ ਸ਼ਨਾਖਤ ਕਰਨ ਵਾਸਤੇ ਆਵੇ ਤੇ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਲਾਸ਼ ਦਾ ਪੋਸਟਮਾਰਟਮ ਵੀ ਕਰਵਾ ਲਿਆ ਸੀ। ਤੇ ਕਾਨੂੰਨ ਵੀ ਇਹੋ ਕਹਿੰਦਾ ਹੈ ਕਿ ਪੋਸਟਮਾਰਟਮ ਹੋਣ ਤੋਂ ਬਾਅਦ ਲਾਸ਼ ਦਾ ਜੇਕਰ ਕੋਈ ਵਾਲੀ ਵਾਰਸ ਨਹੀਂ ਆਉਂਦਾ ਤਾਂ ਪੁਲਿਸ ਉਹਦਾ ਅੰਤਿਮ ਸੰਸਕਾਰ ਕਰ ਸਕਦੀ ਹੈ ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਇਹਦਾ ਵਿਕਾਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਸੀ। ਪਰ ਉਹਨਾਂ ਨੇ ਇਹ ਅੰਤਿਮ ਸੰਸਕਾਰ ਦੀ ਸਾਰੀ ਵੀਡੀਓ ਬਣਾਈ ਹੋਈ ਸੀ, ਜੋ ਕਿ ਵਿਕਾਸ ਦੇ ਘਰ ਵਾਲਿਆਂ ਨੂੰ ਦੱਸੀ ਜਾਂਦੀ ਹੈ। ਜਦੋਂ ਘਰ ਵਾਲੇ ਇਹ ਵੀਡੀਓ ਦੇਖਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ ਕਿ ਵਿਕਾਸ ਦੇ ਉੱਤੇ ਕਿਸੇ ਨੇ ਬੜੇ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਸਨ ਤੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ। ਵਿਕਾਸ ਦੇ ਹੱਥ ਦੇ ਵਿੱਚ ਇੱਕ ਸੋਨੇ ਦਾ ਮੋਟਾ ਕੜਾ ਸੀ, ਉਹ ਵੀ ਗਾਇਬ ਸੀ, ਯਾਨੀ ਕਿ ਉਹਨਾਂ ਲੁਟੇਰਿਆਂ ਨੇ, ਉਹਨਾਂ ਕਿਡਨੈਪਰਾਂ ਨੇ ਇਹ ਕੜਾ ਵੀ ਲਾਹ ਲਿਆ ਸੀ। ਹੁਣ ਘਰ ਵਾਲੇ ਪੁਲਿਸ ਵਾਲਿਆਂ ਨੂੰ ਇਹ ਕਹਿੰਦੇ ਨੇ ਕਿ ਵਿਕਾਸ ਦੀ ਬੋਡੀ ਤਾਂ ਹੁਣ ਨਹੀਂ ਮਿਲ ਸਕਦੀ, ਪਰ ਸਾਨੂੰ ਉਹਦੀ ਜਿਹੜੀ ਅਸਥੀਆਂ ਨੇ ਉਹ ਦੇ ਦਿਓ। ਘਰ ਦੇ ਮੈਂਬਰ ਪੁਲਿਸ ਵਾਲਿਆਂ ਕੋਲ ਅਸਥੀਆਂ ਲੈ ਕੇ ਘਰ ਵਾਪਸ ਆ ਜਾਂਦੇ ਨੇ ਤੇ ਇੱਧਰ ਹੁਣ ਬਠਿੰਡਾ ਦੀ ਪੁਲਿਸ ਜਿਹੜੀ ਸੀ ਉਹ ਇਸ ਕੇਸ ਦੀ ਤਹਿ ਤੱਕ ਜਾਣਾ ਚਾਹੁੰਦੀ ਸੀ, ਕਿਉਂਕਿ ਇਹ ਕੇਸ ਹੁਣ ਗੁੰਮਸ਼ੁਦਗੀ ਦਾ ਕੇਸ ਨਹੀਂ ਰਿਹਾ ਸੀ, ਬਲਕਿ ਇੱਕ ਕਤਲ ਦਾ ਕੇਸ ਬਣ ਚੁੱਕਿਆ ਸੀ। ਪੁਲਿਸ ਹੁਣ ਵਿਕਾਸ ਦੇ ਸਾਰੇ ਜੀਆਂ ਦੇ ਬਿਆਨ ਲੈਂਦੀ ਹੈ, ਉਹਨਾਂ ਕੋਲੋਂ ਪੁੱਛਗਿੱਛ ਕਰਦੀ ਹੈ ਤੇ ਜਦੋਂ ਵਾਰੀ-ਵਾਰੀ ਸਾਰਿਆਂ ਕੋਲੋਂ ਬਿਆਨ ਲਏ ਜਾਂਦੇ ਨੇ ਤੇ ਪੁਲਿਸ ਨੇ ਪਹਿਲਾਂ ਵੀ ਵਿਕਾਸ ਦੀ ਪਤਨੀ ਕੋਲੋਂ ਬਿਆਨ ਲਏ ਸਨ। ਹੁਣ ਜਦੋਂ ਦੁਬਾਰਾ ਵਿਕਾਸ ਦੀ ਪਤਨੀ ਕੋਲੋਂ ਬਿਆਨ ਲਏ ਜਾਂਦੇ ਨੇ ਤੇ ਇਹਦੀ ਜ਼ੁਬਾਨ ਜਿਹੜੀ ਲੜਖੜਾਹਟ ਹੋਣ ਲੱਗ ਪੈਂਦੀ ਹੈ ਤੇ ਕੁਝ ਬਿਆਨ ਇਹਦੇ ਬਦਲੇ ਬਦਲੇ ਪੁਲਿਸ ਨੂੰ ਲੱਗਦੇ ਨੇ। ਪੁਲਿਸ ਨੂੰ ਸ਼ੱਕ ਵਿਕਾਸ ਦੀ ਪਤਨੀ ਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਪੁਲਿਸ ਨੇ ਹੁਣ ਵਿਕਾਸ ਦੀ ਸੀ ਡੀ ਆਰ ਡਿਟੇਲ ਜਦੋਂ ਕੱਢੀ ਤਾਂ ਇਹ ਵੀ ਪਤਾ ਚੱਲਿਆ ਕਿ ਜਿਹੜੀ ਉਹਦੀ ਪਤਨੀ ਨੇ ਕਿਹਾ ਸੀ ਕਿ ਡੇਢ ਵਜੇ ਦੇ ਕਰੀਬ ਵਿਕਾਸ ਨੇ ਉਹਨੂੰ ਫੋਨ ਕੀਤਾ ਸੀ, ਬਲਕਿ ਵਿਕਾਸ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਸੀ ਤੇ ਇਹਦੀ ਪਤਨੀ ਨੇ ਹੀ ਉਹਨੂੰ ਫੋਨ ਕੀਤਾ ਸੀ। ਹੁਣ ਵਿਕਾਸ ਦਾ ਪਿਓ ਜਿਹੜਾ ਸੀ ਇਹ ਵੀ ਦੱਸਦਾ ਹੈ ਕਿ ਸਾਰਾ ਕੁਝ ਤਾਂ ਬਹੁਤ ਵਧੀਆ ਚੱਲ ਰਿਹਾ ਸੀ ਪਿਛਲੇ ਦੋ ਤਿੰਨ ਸਾਲਾਂ ਤੋਂ, ਜਦੋਂ ਇਹਦਾ ਵਿਆਹ ਹੋਇਆ ਸੀ ਤੇ ਬਹੁਤ ਵਧੀਆ ਲੰਘ ਰਿਹਾ ਸੀ, ਇਹਨੇ ਹੁਣ ਆਪਣਾ ਮਕਾਨ ਵੀ ਲੈ ਲਿਆ ਸੀ, ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀ। ਪਰ ਪਿਛਲੇ ਛੇ ਮਹੀਨਿਆਂ ਤੋਂ ਜਦੋਂ ਦੇ ਵਿਕਾਸ ਦੀ ਦੋਸਤੀ ਇੱਕ ਸਤੀਸ਼ ਨਾਮ ਦੇ ਮੁੰਡੇ ਦੇ ਨਾਲ ਹੋਈ ਸੀ, ਉਸ ਦਿਨ ਤੋਂ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਹੋਣਾ ਸ਼ੁਰੂ ਹੋ ਗਿਆ ਸੀ। ਤੇ ਪੁਲਿਸ ਵਾਲੇ ਹੁਣ ਇਹਦੇ ਪਿਓ ਕੋਲੋਂ ਇਹ ਵੀ ਪੁੱਛਦੇ ਨੇ ਕਿ ਸਾਨੂੰ ਸ਼ੱਕ ਹੈ ਕਿ ਇਹਦੀ ਪਤਨੀ ਦਾ ਤੇ ਇਹ ਜਿਹੜਾ ਸਤੀਸ਼ ਇਹਦਾ ਦੋਸਤ ਸੀ ਉਹਦੇ ਕੋਈ ਨਜਾਇਜ਼ ਰਿਸ਼ਤਾ ਵੀ ਹੋ ਸਕਦਾ ਹੈ, ਤੇ ਇਹਦਾ ਪਿਓ ਹੁਣ ਇਸ ਗੱਲ ਨੂੰ ਨਕਾਰਦਾ ਨਹੀਂ ਹੈ। ਹੁਣ ਪੁਲਿਸ ਨੂੰ ਜਿਸ ਤਰ੍ਹਾਂ ਹੀ ਇਹ ਗੱਲਾਂ ਦਾ ਪਤਾ ਚੱਲਦਾ ਹੈ ਤੇ ਇਹ ਹੁਣ ਸਤੀਸ਼ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਪੁਲਿਸ ਵਾਲੇ ਸਤੀਸ਼ ਦੇ ਘਰ ਜਾ ਕੇ ਛਾਪਾ ਮਾਰਦੇ ਨੇ, ਪਰ ਸਤੀਸ਼ ਪਹਿਲਾਂ ਤੋਂ ਹੀ ਆਪਣਾ ਦਰਵਾਜ਼ਾ ਬੰਦ ਕਰਕੇ ਆਪਣੇ ਪੂਰੇ ਪਰਿਵਾਰ ਸਮੇਤ ਇੱਥੋਂ ਭੱਜ ਚੁੱਕਿਆ ਸੀ। ਪੁਲਿਸ ਦਾ ਜਿਹੜਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ ਕਿ ਇਹ ਕਤਲ ਸਤੀਸ਼ ਨੇ ਹੀ ਕੀਤਾ ਹੈ। ਪੁਲਿਸ ਹੁਣ ਵਿਕਾਸ ਦੀ ਪਤਨੀ ਨੂੰ ਪੁੱਛਦੀ ਹੈ ਤੇ ਇਹਦੇ ਕੋਲੋਂ ਫਿਰ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹ ਹੁਣ ਆਪਣਾ ਜੁਰਮ ਕਬੂਲਦੀ ਹੈ ਤੇ ਇਹ ਹੁਣ ਕਹਿੰਦੀ ਹੈ ਕਿ ਹਾਂ, ਇਹਨੇ ਹੀ ਆਪਣੇ ਪਤੀ ਦਾ ਕਤਲ ਕਰਵਾਇਆ ਹੈ ਸਤੀਸ਼ ਤੇ ਉਹਦੇ ਤਿੰਨ ਦੋਸਤਾਂ ਦੇ ਨਾਲ ਮਿਲ ਕੇ।
ਇਹ ਹੁਣ ਦੱਸਦੀ ਹੈ ਕਿ ਇਹਦੇ ਰਿਸ਼ਤੇ ਸਤੀਸ਼ ਕੁਮਾਰ ਦੇ ਨਾਲ ਚੱਲ ਰਹੇ ਸਨ, ਜੋ ਕਿ ਇਹਦੇ ਪਤੀ ਨੂੰ ਪਤਾ ਚੱਲ ਚੁੱਕਿਆ ਸੀ ਤੇ ਇਹਦਾ ਪਤੀ ਇਹਨਾਂ ਦੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣਦਾ ਪਿਆ ਸੀ। ਇਸ ਲਈ ਇਹਨੇ ਹੁਣ ਪਲਾਨ ਬਣਾਇਆ ਸੀ ਸਤੀਸ਼ ਦੇ ਨਾਲ ਮਿਲ ਕੇ ਕਿ ਉਹ ਆਪਣੇ ਪਤੀ ਨੂੰ ਮਰਵਾ ਦੇਵੇਗੀ। ਤੇ ਉਸ ਦਿਨ ਇਹਦਾ ਪਤੀ ਜਦੋਂ ਘਰੋਂ ਇਕੱਲਾ ਗਿਆ ਸੀ ਤੇ ਇਹਨਾਂ ਨੇ ਪਲਾਨ ਦੇ ਤਹਿਤ ਹੀ ਉਹਨੂੰ ਰਸਤੇ ਦੇ ਵਿੱਚੋਂ ਹੀ ਫੜ ਲਿਆ ਤੇ ਉੱਥੇ ਹੀ ਉਹਨੂੰ ਮਰਵਾ ਦਿੱਤਾ। ਹੁਣ ਵਿਕਾਸ ਦੀ ਪਤਨੀ ਦੇ ਇਸ ਕਬੂਲਨਾਮੇ ਤੋਂ ਬਾਅਦ ਪੁਲਿਸ ਨੇ ਆਖਿਰਕਾਰ ਇਹਨਾਂ ਤਿੰਨਾਂ ਆਰੋਪੀਆਂ ਨੂੰ ਵੀ ਫੜ ਲਿਆ ਤੇ ਵਿਕਾਸ ਦੀ ਪਤਨੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਬਣਦੀ ਕਾਰਵਾਈ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇੱਕ ਵਾਰੀ ਫਿਰ ਤੋਂ ਇੱਕ ਜਨਾਨੀ ਦੇ ਨਜਾਇਜ਼ ਰਿਸ਼ਤਿਆਂ ਨੇ ਇੱਕ ਹੱਸਦੇ ਵਸਦੇ ਘਰ ਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।